ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨਾਭਾ ਦੇ ਪਿੰਡ ਤੰਗੇੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਵਿਕਾਸ ਕਾਰਜਾਂ ਦੇ ਗੱਫੇ ਲੈ ਕੇ ਪਹੁੰਚੇ, ਜਿੱਥੇ ਉਹਨਾਂ ਨੇ 50 ਲੱਖ ਦਾ ਚੈੱਕ ਦਿੱਤਾ ਅਤੇ ਬਟਾਲਾ ਦੇ ਐਸਡੀਐਮ ਖਿਲਾਫ ਵਿਜੀਲੈਂਸ ਵੱਲੋਂ ਦਰਜ ਮਾਮਲੇ ਤੇ ਭ੍ਰਿਸ਼ਟਾਚਾਰੀ ਅਫਸਰਾਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਤੁਸੀਂ ਆਪਣੀਆਂ ਪੁਰਾਣੀਆਂ ਆਦਤਾਂ ਛੱਡ ਦਿਓ, ਕਿਉਂਕਿ ਪੰਜਾਬ ਸਰਕਾਰ ਇਹ ਸਭ ਬਰਦਾਸ਼ਤ ਨਹੀਂ ਕਰੇਗੀ। ਨਾਲ ਹੀ ਉਹਨਾਂ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਤੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ।
ਸਾਡੇ ਵਾਸਤੇ ਤੁਸੀਂ ਕਹਿ ਲਓ ਵੀ ਅਸੀਂ ਬੜੇ ਸੁਭਾਗੀ ਹਾਂ, ਬੜੀ ਚੰਗੀ ਕਿਸਮਤ ਵਾਲੇ ਹਾਂ ਕਿ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਜਿਹੜੇ ਪਿੰਡ ਹੈ, ਦੋ ਇਹਨਾਂ ਦੇ ਵਿੱਚ ਆਉਂਦੇ ਆ ਜੀ, ਆਪਣੇ ਰੋਹਟਾ ਸਾਹਿਬ ਤੇ ਤੰਗੇੜਾ। ਇਤਿਹਾਸਕ ਗੁਰਦੁਆਰੇ ਆ ਜੀ। ਇੱਕ ਤਾਂ ਇਹਨਾਂ ਵਾਸਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦੋਨਾਂ ਪਿੰਡਾਂ ਵਾਸਤੇ 50-50 ਲੱਖ, 1 ਕਰੋੜ ਰੁਪਏ ਦੀ ਸਪੈਸ਼ਲ ਗ੍ਰਾਂਟ ਆ। ਤੇ ਜੇ ਮੈਂ ਗੱਲ ਕਰਾਂ, ਪਹਿਲਾਂ ਮੰਡੌਰ ਮੈਂ ਗਿਆ ਸੀ, ਉੱਥੇ ਸਬ ਯਾਰਡ ਕਹਿੰਦੇ ਆ ਉਹਨੂੰ, 1 ਕਰੋੜ ਰੁਪਏ ਤੋਂ ਵੱਧ ਦੀ ਲਾਗਤ ਨਾਲ ਉੱਥੇ ਮੰਡੀ ਦਾ ਨਵੀਨੀਕਰਨ ਹੋ ਰਿਹਾ, ਸ਼ੈੱਡ ਬਣੇਗਾ, ਫੜਾਂ ਸਾਰੀਆਂ ਨਵੀਆਂ ਬਣਨਗੀਆਂ, ਉਹਦੇ 'ਚ 12 ਏਕੜ ਜ਼ਮੀਨ ਚਾਹੀਦੀ ਹੁੰਦੀ ਹੈ ਉਹਦੇ ਵਾਸਤੇ। ਇਹਦੇ ਨਾਲ ਨਾਲ ਸਟੇਡੀਅਮ ਦੀ ਗ੍ਰਾਂਟ ਸੀ ਉੱਥੇ ਜੀ। ਤੇ ਪੂਰਾ ਇੱਕ ਮਾਡਲ ਜਿਹੜਾ ਪਿੰਡ ਆ ਜਿਹਦੇ ਵਿੱਚ ਨਾ, ਜਿਹਦੇ 'ਚ ਥਾਪਰ ਮਾਡਲ ਵੀ ਬਣਨਾ, ਉਹਦਾ ਨਵੀਨੀਕਰਨ ਹੈ ਔਰ ਥਾਪਰ ਦੇ ਐਕਸਪਰਟਸ ਨੇ ਵਿਜ਼ਿਟ ਕੀਤਾ। ਉਹ ਅਸੀਂ ਇੱਕ ਰੂਰਲ ਸੈਨੀਟੇਸ਼ਨ ਦਾ ਉਹਦਾ ਨਮੂਨੇ ਦਾ ਬਣਾਵਾਂਗੇ, 50 ਕੁ ਲੱਖ ਰੁਪਏ ਉਹਦੇ ਤੇ, ਤਕਰੀਬਨ ਤਕਰੀਬਨ 2.5 ਕਰੋੜ ਰੁਪਈਏ ਦਾ ਜਿਹੜਾ ਕੰਮ ਹੈ ਉਹ ਮੰਡੌਰ 'ਚ ਹੋ ਰਿਹਾ। ਇਸੇ ਤਰ੍ਹਾਂ ਜਿਹੜਾ ਗੁਰਦੁਆਰਾ ਸਾਹਿਬ ਰੋਹਟਾ ਸਾਹਿਬ ਹੈ, ਉੱਥੇ ਉਹਨਾਂ ਦੀ ਬੜੀ ਚਿਰੀ ਮੰਗ ਸੀ ਉਹਨਾਂ ਦੀ, ਮਤਲਬ ਕਿ ਪਿਛਲੇ 35-40 ਸਾਲ ਦੀ ਮੰਗ ਸੀ, ਜਿਹੜਾ ਕਿ ਉਹਨਾਂ ਦੇ ਸਾਹਮਣੇ ਜਗ੍ਹਾ ਬਹੁਤ ਘੱਟ ਸੀ, ਪਾਰਕਿੰਗ ਦਾ ਸੀ। 28 ਲੱਖ ਦੇ ਨਾਲ 50 ਲੱਖ ਰੁਪਈਆ ਆਇਆ, ਉੱਥੇ ਵੀ 1.5 ਕਰੋੜ ਦੇ ਕੰਮ ਹੈ। ਤੇ ਤੰਗੇੜਾ ਸਾਹਿਬ ਦੇ ਵਿੱਚ ਵੀ ਤਕਰੀਬਨ 2 ਕਰੋੜ ਰੁਪਏ ਦੇ ਕੰਮ ਹੈ। ਜਿਹੜੀ ਜਿਵੇਂ ਆਪਣੇ ਜਿੱਥੇ ਆਪਾਂ ਖੜ੍ਹੇ ਹਾਂ ਨਾਲ ਜਿਹੜੀ ਇਹ ਗਰੀਬਾਂ ਵਾਸਤੇ ਦਲਿਤ ਜਿਹੜੀ ਇਹਨਾਂ ਦੀ ਕਾਲੋਨੀ ਹੈਗੀ ਹੈ ਜੀ, ਉਹਨਾਂ ਵਾਸਤੇ ਇਹ ਸੜਕ ਦੀ ਮੰਗ ਹੈ ਵੀ 30-35 ਸਾਲ ਪੁਰਾਣੀ ਮੰਗ ਸੀ। ਸੋ ਇਹ ਵੀ ਪੂਰੀ ਹੋਣ ਜਾ ਰਹੀ ਹੈ ਤੇ ਤਕਰੀਬਨ ਤਕਰੀਬਨ 2 ਕਰੋੜ ਰੁਪਏ ਦੇ ਕੰਮ ਇੱਥੇ ਹੋ ਰਹੇ ਆ ਜੀ। ਤੇ ਇਹ ਕੁੱਲ ਮਿਲਾ ਕੇ ਜਿਹੜਾ ਹੈਗਾ, ਜੇ ਮੈਂ ਤਿੰਨਾਂ ਪਿੰਡਾਂ ਦੀ ਗੱਲ ਕਰਾਂ ਤਾਂ ਇਹਦੇ 'ਚ ਤਕਰੀਬਨ ਤਕਰੀਬਨ ਜਿਹੜੇ 6-7 ਕਰੋੜ ਰੁਪਏ ਦੇ ਜਿਹੜੇ ਕੰਮ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋ ਗਏ ਆ, ਕੁਝ ਪੂਰੇ ਹੋਣਗੇ ਜੀ। ਜਿਹਦੇ ਵਿੱਚ ਉਚੇਚੇ ਤੌਰ ਦੇ ਉੱਤੇ ਰੂਰਲ ਸੈਨੀਟੇਸ਼ਨ, ਜਿਹਦੇ 'ਚ ਪਿੰਡ ਦੇ ਪਾਣੀ ਨੂੰ ਸਾਫ਼ ਕਰਨਾ ਔਰ ਗਲੀਆਂ, ਨਾਲੀਆਂ, ਸੜਕਾਂ, ਇਹ ਮੈਂ ਕਿਹਾ ਸੀ ਵੀ ਮੈਂ ਕਿਸੇ ਦਾ ਉਲਾਂਭਾ ਨਹੀਂ ਲੈਣਾ, ਨਾਲ ਗਰੀਬਾਂ ਦੇ ਘਰ ਬਣਨੇ ਸ਼ੁਰੂ ਹੋ ਗਏ ਆ ਜੀ।
ਅਨੰਦਪੁਰ ਸਾਹਿਬ ਵਿਖੇ ਸੈਸ਼ਨ ਬੁਲਾਇਆ ਜਾ ਰਿਹਾ ਤੇ ਅਨੰਦਪੁਰ ਨੂੰ ਜ਼ਿਲ੍ਹੇ ਬਣਾਉਣ ਦੀ ਜਿਹੜੀ ਹੈਗੀ ਸ਼ਾਇਦ ਤਰਜੀਹ ਰੱਖੀ ਜਾਂਦੀ ਆ।
ਜੀ।
ਕਾਂਗਰਸ ਕਹਿੰਦੀ ਵੀ ਅਨੰਦਪੁਰ ਨੂੰ ਜ਼ਿਲ੍ਹਾ ਨਹੀਂ ਬਣਾਉਣਾ ਚਾਹੀਦਾ, ਕਿਸ ਤਰ੍ਹਾਂ ਦੇਖਦੇ ਹੋ?
ਚਲੋ ਆਪਾਂ, ਮੈਂ ਕਿਸੇ ਡਿਬੇਟ 'ਚ ਪਏ ਤੋਂ ਬਗੈਰ ਜਿਹੜੀ ਸਭ ਤੋਂ ਜਿਹੜੀ ਗੱਲ ਹੈ ਵੀ ਆਪਾਂ ਜਿਹੜਾ ਇਹ ਸਮਾਗਮ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਕੁਰਬਾਨੀ ਜਿਹੜੀ ਉਹਨੂੰ ਡੈਡੀਕੇਟਡ ਹੈ। ਤੇ ਇਹਦੇ ਵਿੱਚ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਤਾਂ ਕਾਫੀ ਸ਼ਾਇਦ ਸਾਡੇ ਬੱਚਿਆਂ ਨੂੰ ਪਤਾ ਹੋਏਗਾ, ਤੇ ਲੇਕਿਨ ਭਾਈ ਮਤੀ ਦਾਸ, ਭਾਈ ਸਤੀ ਦਾਸ ਔਰ ਭਾਈ ਦਿਆਲਾ ਜੀ, ਉਹਨਾਂ ਦੀ ਕੁਰਬਾਨੀ ਬਾਰੇ ਸ਼ਾਇਦ ਬੱਚਿਆਂ ਨੂੰ ਨਹੀਂ ਪਤਾ। ਔਰ ਖਾਸ ਕਰਕੇ ਦੁਨੀਆ ਦੇ ਵਿੱਚ ਜਿਹੜੀ ਹੈਗੀ ਹੈ, ਇਹਦੀ ਮਿਸਾਲ ਕੋਈ ਨਹੀਂ ਹੈ। ਉਹਦੇ ਬਾਰੇ ਅਸੀਂ ਜਿਹੜਾ ਸਰਬ ਧਰਮ ਸੰਮੇਲਨ ਕਰਾ ਰਹੇ ਹਾਂ ਤਾਂ ਕਿ ਦੇਸ਼ ਦੇ ਕੋਨੇ-ਕੋਨੇ ਤੱਕ ਗੁਰੂ ਸਾਹਿਬ ਦਾ ਸੰਦੇਸ਼, ਕਿਉਂਕਿ ਅੱਜ ਵੀ ਨਫ਼ਰਤ ਦਾ ਮਾਹੌਲ ਹੈ।
ਜੇ ਮੈਂ ਗੱਲ ਕਰਾਂ ਅਮਰੀਕਾ, ਕੈਨੇਡਾ ਵਿੱਚ ਸਾਡੇ ਬੱਚਿਆਂ ਨਾਲ ਜੋ ਉੱਥੇ ਧੱਕਾ ਹੋ ਰਿਹਾ, ਉਹਦਾ ਸਾਨੂੰ ਬਹੁਤ ਦੁੱਖ ਹੈ। ਬਟ ਉਸ ਤੋਂ ਜ਼ਿਆਦਾ ਦੁੱਖ ਮੈਨੂੰ ਇਸ ਚੀਜ਼ ਦਾ ਕਿ ਪੰਜਾਬ ਯੂਨੀਵਰਸਿਟੀ ਵਿੱਚ ਸਾਡੇ ਬੱਚਿਆਂ ਨਾਲ ਧੋਖਾ ਹੋ ਰਿਹਾ, ਧੱਕਾ ਹੋ ਰਿਹਾ, ਉਹਦਾ ਵੀ ਦੁੱਖ ਹੈ। ਇਹਨਾਂ ਦਾ ਮੁਕਾਬਲਾ ਕਿਸ ਤਰ੍ਹਾਂ ਕਰਨਾ, ਅਜੋਕੇ ਹਾਲਤ 'ਚ ਪਹਿਲਾਂ ਸਾਡੇ ਕਿਸਾਨਾਂ ਨਾਲ ਹੋਇਆ ਜੀ, ਉਹਨਾਂ ਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ ਗਿਆ, ਬਾਰਡਰ 'ਤੇ ਬਿਠਾਇਆ ਗਿਆ, ਮੈਂ ਵੀ ਉਹਨਾਂ ਦੇ ਨਾਲ ਬੈਠਾ ਉੱਥੇ। ਲੇਕਿਨ ਆਪਣੇ ਦੇਸ਼ ਦੇ ਵਿੱਚ ਸਾਨੂੰ ਜਿਹੜੇ ਇਹ ਬੇਗਾਨਗੀ ਵਾਲਾ ਸਾਡੇ ਨਾਲ ਵਰਤਾਰਾ ਹੈਗਾ, ਸਾਡਾ ਪਾਣੀ ਵੀ ਖੋਹਿਆ ਜਾ ਰਿਹਾ, ਸਾਡੀ ਰਾਜਧਾਨੀ ਨਹੀਂ ਸਾਨੂੰ ਦਿੱਤੀ, ਸਾਡੀ ਯੂਨੀਵਰਸਿਟੀ ਹੁਣ ਖੋਹੀ ਜਾ ਰਹੀ ਹੈ ਸਾਡੇ ਕੋਲੋਂ। ਸੋ ਇਹ ਜਿਹੜਾ ਜਿਹਦੇ ਖਿਲਾਫ ਗੁਰੂ ਸਾਹਿਬ ਲੜੇ ਸੀਗੇ, ਇਸ ਵੇਲੇ ਗੁਰੂ ਦੇ ਫਲਸਫੇ ਦੀ ਗੱਲ ਕਰਨਾ ਜ਼ਰੂਰੀ ਆ। ਜ਼ਿਲ੍ਹਾ ਬਣੇਗਾ, ਨਹੀਂ ਬਣੇਗਾ, ਮੈਂ ਉਸ ਡਿਬੇਟ 'ਚ ਨਹੀਂ ਪੈਣਾ ਚਾਹੁੰਦਾ, ਲੇਕਿਨ ਗੁਰੂ ਦਾ ਜਿਹੜਾ ਸੰਦੇਸ਼ ਆ ਉਹ ਸਾਰਿਆਂ ਤੱਕ ਪਹੁੰਚਣਾ ਚਾਹੀਦਾ ਕਿ ਗਰੀਬ ਨਾਲ, ਮਜ਼ਲੂਮ ਨਾਲ ਖੜ੍ਹਨਾ, ਜ਼ਬਰ ਜ਼ੁਲਮ ਦੇ ਅੱਗੇ ਝੁਕਣਾ ਨਹੀਂ ਹੈ।
ਮੋਗਾ ਦੀ ਏਡੀਸੀ ਤੇ ਕਰਪਸ਼ਨ ਦਾ ਮਾਮਲਾ ਦਰਜ ਕੀਤਾ, ਉਹ ਦੂਜੇ ਪਾਸੇ ਬਟਾਲਾ ਦੇ ਐਸਡੀਐਮ ਦੇ ਖਿਲਾਫ ਜੋ ਵਿਜੀਲੈਂਸ ਅੱਜ ਰੇਡ ਕਰ ਰਹੀ ਹੈ।
ਦੇਖੋ, ਮੈਨੂੰ ਬੜੇ ਅਫਸੋਸ ਨਾਲ ਹੈ ਵੀ ਸਾਡੇ ਜਿਹੜੇ ਚੰਗੇ ਅਫਸਰ ਆ, ਸਾਡੇ ਵੀ ਇੱਕ ਦੋ ਸਿਵਲ ਸਰਜਨ ਵੀ ਕੀਤੇ ਆ ਜੀ ਅਸੀਂ, ਉਹ ਅਜੇ ਵੀ ਨਾ ਉਹਨਾਂ ਨੂੰ ਸਮਝ ਨਹੀਂ ਆਈ ਵੀ ਜਿਹੜੀ ਇਹ ਗੌਰਮੈਂਟ ਹੈ, ਮਤਲਬ ਠੀਕ ਹੈ ਵੀ ਜਿਹੜਾ ਹਰ ਇੱਕ ਬੰਦਾ ਕਦੇ ਨਾ ਕਦੇ ਤਾਂ ਫੜਿਆ ਹੀ ਜਾਊਗਾ। ਔਰ ਯੰਗ ਆਫੀਸਰਸ ਹੈ, ਇਹਨਾਂ ਨੂੰ ਇਮਾਨਦਾਰੀ ਨਾਲ, ਡੈਡੀਕੇਸ਼ਨ ਜਿੱਦਾਂ ਅਸੀਂ ਕੰਮ ਕਰ ਰਹੇ ਹਾਂ, ਇਹਨਾਂ ਨੂੰ ਕੰਮ ਜਿਹੜਾ ਹੈਗਾ ਇਹਨਾਂ ਨੂੰ ਇਮਾਨਦਾਰੀ ਨਾਲ ਕਰਨਾ ਚਾਹੀਦਾ। ਸੋ ਮੈਂ ਆਪਣੇ ਇਹਨਾਂ ਨੂੰ ਜਿਹੜੇ ਕਰਪਟ ਅਫਸਰ ਆ, ਉਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਹੁਣ ਆਪਣੀਆਂ ਪੁਰਾਣੀਆਂ ਆਦਤਾਂ ਛੱਡ ਦਿਓ, ਬਹੁਤ ਪੁਰਾਣੀਆਂ ਪਈਆਂ ਹੋਈਆਂ। ਪੰਜਾਬ ਦੇ ਵਿੱਚ ਬੜੀਆਂ ਬੁਰਾਈਆਂ ਆ ਗਈਆਂ, ਜਿਵੇਂ ਤੁਸੀਂ ਗੈਂਗਸਟਰ ਹੈ ਜੀ, ਮਤਲਬ ਇਹ ਜਦੋਂ ਕੈਪਟਨ ਦੀ ਪਹਿਲੀ ਸਰਕਾਰ ਆਈ ਹੈ, ਉਦੋਂ ਮੇਰਾ ਖਿਆਲ ਇੱਕ ਡੀਜੀਪੀ ਹੁੰਦੇ ਸੀ, ਉਹਨਾਂ ਦੀ ਸਟੇਟਮੈਂਟ ਹੈ, ਮੈਂ ਤੁਹਾਨੂੰ ਤਾਂ ਮੀਡੀਆ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ, ਉਹਨੇ ਉਦੋਂ ਕਿਹਾ ਸੀਗਾ ਕਿ 59 ਜਾਂ 60 ਗੈਂਗ ਹੈ ਪੰਜਾਬ ਦੇ ਵਿੱਚ। ਹੁਣ ਚਾਹੇ ਗੋਲਡੀ ਬਰਾੜ ਹੈ ਜੀ ਫਰੀਦਕੋਟ ਦਾ, ਉਹ ਆ ਬਿਸ਼ਨੋਈ ਬ੍ਰਦਰਜ਼ ਹੈ ਹਰਿਆਣੇ ਦੇ ਆ ਇਹ, ਅਤੇ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਆ ਜੀ। ਹੋਰ ਵੀ ਜਿਹੜੇ ਤੁਹਾਡੇ ਕਾਫੀ ਸਾਰੇ ਜਿਹੜੇ ਗੈਂਗਸਟਰਸ ਆ, ਉਹ ਯੂਨੀਵਰਸਿਟੀਆਂ 'ਚੋਂ ਪੜ੍ਹੇ ਹੋਏ ਆ। ਤੋ ਸਾਡੀ ਐਜੂਕੇਸ਼ਨ ਸਿਸਟਮ 'ਚ, ਸਾਡੇ ਸਮਾਜ ਦੇ ਵਿੱਚ ਜਿਹੜੀ ਅਖਲਾਕੀ ਤੌਰ 'ਤੇ ਗਿਰਾਵਟ ਆਈ ਆ, ਉਹ ਕਿਤੇ ਨਾ ਕਿਤੇ ਪੂਰੇ ਸਮਾਜ ਨੂੰ ਵੀ, ਸਾਡੀ ਸਰਕਾਰ ਦੀ ਪ੍ਰਾਇਰਟੀ ਆ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਵੀ ਖਤਮ ਕਰਨਾ, ਗੈਂਗਸਟਰਵਾਦ ਵੀ ਖਤਮ ਕਰਨਾ, ਤਾਂ ਹੀ ਜਿਹੜੀ ਹੈਗੀ ਹੈ ਜਿਹੜੀ ਖੁਸ਼ਹਾਲੀ ਆਏਗੀ ਪੰਜਾਬ ਦੇ ਵਿੱਚ, ਇੰਡਸਟਰੀ ਆਏਗੀ, ਕਿਸਾਨ ਪ੍ਰਫੁੱਲਤ ਹੋਏਗਾ, ਮਜ਼ਦੂਰ ਪ੍ਰਫੁੱਲਤ ਹੋਏਗਾ। ਜੇ ਕੰਮ ਹੋਏਗਾ ਤਾਂ ਹੀ ਲੋਕਾਂ ਨੂੰ ਕੰਮ ਦੇ ਨਾਲ ਗੱਲ ਅੱਗੇ ਚੱਲਣੀ ਹੈ ਨਾ ਜੀ।